ਗਿਆ ਪਰੌਂਠਾ ਆਲੂ ਵਾਲਾ। ਆਜੋ ਪੁੱਤ, ਆਜੋ। ਗੁਰਦੁਆਰਾ ਸਾਹਿਬ ਬਣ ਰਹੇ ਨੇ, ਲੰਗਰ ਤਿਆਰ ਹੋ ਰਿਹਾ। ਨਹੀਂ, ਨਹੀਂ, ਉਹ ਤੇ ਗੈਸ ਤੇ ਬੰਦ ਹੋ ਗਿਆ। ਉਹਦੀ ਲੱਤ ਕਿੱਧਰ ਨੂੰ ਜਾਂਦੀ ਹੈ, ਕਿਸੇ ਦੀ ਲੱਤ ਕਿੱਧਰ ਨੂੰ। ਜੀ, 6 ਕੁ ਵਜੇ ਆਪਾਂ ਘਰੇ ਆ ਗਏ ਸੀਗੇ ਤੇ ਹੁਣ ਚੱਲੇ ਆ ਰੋਟੀ ਬਣਾਉਣ। ਮੋਟਰ ਆਪਣਾ ਖੜਾ ਉੱਧਰਲੇ ਘਰੇ, ਉੱਥੇ ਚੱਕ ਦੇ ਦਸਤਾਨੇ ਆਪਾਂ ਲੈ ਲਏ ਨਾਲ। ਜਾਣਾ ਮਲੇਰਕੋਟਲੇ ਦੇ ਪਰਲੇ ਪਾਸੇ। ਧੁੰਦ ਹਜੇ ਵੀ ਨਹੀਂ ਹਟੀ, ਧੁੰਦ ਬਹੁਤ ਆ, ਠੰਡ ਵੀ ਬਹੁਤ ਅੱਜ। ਅੱਗੇ ਇੰਨੀ ਠੰਡ ਨਹੀਂ ਹੁੰਦੀ, ਅੱਜ ਬਾਹਲੀ ਠੰਡ ਆ। ਤੇ ਚੱਲਦੇ ਆਂ। ਗੁਰਦੁਆਰਾ ਸਾਹਿਬ ਪਹੁੰਚ ਗਏ, ਉੱਪਰਲੀਆਂ ਗੁੰਮਟ ਵਾਲੀਆਂ ਲੜੀਆਂ ਖੜ ਗਈਆਂ, ਚਲਾਉਣ ਆਉਂਦਾ ਬੰਦਾ। ਜਨਰੇਟਰ ਚੱਲਦਾ, ਲਾਈਟ ਹੈ ਨਹੀਂ। ਲਓ ਜੀ, ਉੱਪਰਲੇ ਗੁੰਮਟ ਵਾਲੀਆਂ ਵੀ ਚੱਲਦੀਆਂ ਕਰਤੀਆਂ। ਧਰਮਿੰਦਰ ਆ ਕੇ ਕਰ ਗਿਆ ਸੀ। ਹੁਣ ਘਰੇ ਚੱਲੇ ਚਾਬੀ ਚੱਕਣ, ਤੇ ਚੱਕਣ ਚੱਲੇ ਆ ਨਾਲ ਕੰਬਲ ਲਿਆਈਏ। ਅੱਜ ਡਾਕਟਰਾਂ ਦਾ ਕੱਲ੍ਹ ਭੋਗ ਪੈਣਗੇ ਤੇ ਲਿਆਉਣੇ ਆ। ਲਓ ਜੀ, ਕੰਬਲ ਚੱਕ ਲਏ, ਚੱਲੇ ਆਂ ਗੁਰਦੁਆਰਾ ਸਾਹਿਬ ਦੁਬਾਰਾ। ਤੇ ਇੱਥੇ ਟੀ ਟੀ ਪਤਾ ਨਹੀਂ ਕੀ ਹੋਈ ਜਾਂਦਾ, ਇੱਕ ਵਾਰੀ ਦੁਕਾਨ ਦਾ ਸੁਣਾਉਣੇ ਆ ਤੁਹਾਨੂੰ। ਆਹ ਸੁਣੀ। ਜਿਵੇਂ ਬੰਬ ਫਿੱਟ ਕਰਿਆ ਹੁੰਦਾ, ਟੀ ਟੀ ਟੀ। ਓਏ ਆ ਕਿਹਦਾ ਆ ਸਾਈਕਲ? ਇਹ ਲਈ ਫੌਜਾਂ ਤਿਆਰ ਬਰ ਤਿਆਰ ਬਈ।
ਓਏ ਐਂ ਗੋਲ ਗੋਲ ਘੁਮਾ ਘੁਮਾਦਾ ਤਿੰਨ ਚਾਰ ਵਾਰ। ਐਂ ਘੁਮਾ ਇਹਨੂੰ ਐਂ। ਓਏ ਐਂ, ਓਏ ਐਂ, ਐਂ ਘੁਮਾ, ਐਂ ਘੁਮਾ।
ਬੰਦ ਤਾਂ ਮੈਂ ਹੀ ਕਰਦਾ ਸੀ।
ਬਾਬੇ। ਮੱਚਦਾ ਸੇਕ ਵਾਲਾ। ਮੇਰੀ ਗੱਲ ਨਹੀਂ ਸਮਝਦਾ।
ਜਦੋਂ ਨਵੇਂ ਨਵੇਂ ਸ਼ੈੱਫ ਬਣਨਾ, ਫਿਰ ਆਹੀ ਕੁਛ ਹੋਣਾ। ਆਹ ਪਾਸਾ ਦੇਖੋ।
ਮੈਂ ਉਹੀ ਪਾਉਣਾ।
ਆ ਗਈ ਐ। ਮੋਏ, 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 ਮੋਏ।
ਇਹ ਕਰਾਂਡੀਆਂ ਧਰਿਆ ਇਹ। ਪਹਿਲਾਂ ਮੈਂ ਪੁੱਛ ਲਾ ਜਿਹਨੂੰ ਮਰਜ਼ੀ। ਇਹ ਹਾਜੀ ਮਾਰੋ, ਇੱਥੇ ਨਾ ਧਰ, ਹਾਜੀ।
ਇਹਨੂੰ ਤੋਰਿਆ ਕਰੋ ਗਾਹਾਂ ਪਛਾਂ। ਜੀ, 3 ਸਾਲਾਂ ਬਾਅਦ ਬਣਾਉਣ ਲੱਗੇ ਆਂ, 3 ਸਾਲਾਂ ਬਾਅਦ ਅੱਜ ਆਟਾ ਗੁੰਨਿਆ। ਪਹਿਲਾਂ ਅਸੀਂ ਗੁੰਨਿਆ ਸੀ ਦਿੱਲੀ ਧਰਨੇ ਤੇ। ਬੇਸ ਤਿਆਰ ਕਰ ਲਿਆ, ਆਲੂ ਦੇ ਪਰੌਂਠੇ ਬਣਨੇ ਆ। ਆ ਜਾਓ ਤੁਸੀਂ ਵੀ। ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਜਿਵੇਂ ਬੀਬੀ ਕਹਿੰਦੀ ਹੁੰਦੀ ਹੈ। ਆ ਜਾਓ ਪੁੱਤ, ਮੈਂ ਬਣਾਉਣ ਲੱਗਿਆ, ਆਲੂ ਦੇ ਪਰੌਂਠੇ ਬਣਾਉਣ ਲੱਗੇ ਆਪਾਂ। ਆ ਜਾਓ, ਆ ਜਾਓ, ਜਿਹਨੇ ਖਾਣੇ ਆ ਜਾਓ, ਮਾਲਕਾਂ ਨੂੰ ਪਹੁੰਚ ਜਾਓ।
ਤੇ ਉੱਥੇ ਮਿਰਚਾਂ ਲਾ ਕੇ।
ਜਮਾ ਹੀ ਨਹੀਂ।
ਲੰਗਰ ਪਿਆ, ਜੱਗ ਪਿਆ ਯਾਰ, ਕਰਨੇ ਕਿੱਥੇ ਆ ਤੂੰ?
ਘੱਟ ਲਾ, ਹੱਥ ਨੂੰ ਨਿੱਕਦਾ।
ਉਹ ਲਾਉਣੇ ਆ, ਲਾਉਣੇ ਆ।
ਹੈਂ? ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਹਾਲੇਲੂਇਆ।
ਨਹੀਂ, ਉਹਦਾ ਠੀਕ ਆ, ਪਿੰਡ ਪੰਜਾਬ ਦੇ ਦੇਖ ਰਹੇ।
ਨਹੀਂ, ਇਹ ਪਰੌਂਠਾ ਕਿਹੜੇ?
ਤੇ ਖਾਇਓ ਨਾ ਫਿਰ।
ਨਹੀਂ ਖਾਂਦੇ, ਨਹੀਂ ਖਾਂਦੇ, ਚਾਹੇ ਜਦੋਂ ਨਹੀਂ ਖਾਂਦੇ। ਹੋਰ ਬਣਾ ਖਾਂਦੇ ਬਾਈ ਕੋਈ।
ਦੇਖੀ ਫਿਰ ਹੁਣ ਬਣਦਾ, ਮੁਲਤਾਨੀ ਨਹੀਂ।
ਪੂਰਾ ਕਢਾ ਦਿਆਂ ਤੂੰ।
ਦੇਖੀ ਬਣਦਾ ਹੁਣ ਓਏ।
ਜੱਗਾ। ਕਰਦਾ ਜੱਗੇ ਕੈਮਰਾ ਕੱਢ ਲੈਣਾ।
ਗੁੱਲੇ ਨੂੰ।
ਇਹ ਉਹ ਲਿਆਓ ਮੈਨੂੰ।
ਪਰੌਂਠੇ ਦੀ ਸ਼ੇਪ ਤੇ ਨਾ ਜਾਇਓ।
ਬਣਦਾ ਦੇਖਿਓ ਬਸ ਇਹ ਸ਼ੇਪ।
ਬਸ ਹਾਂ, ਸਵਾਦ ਦੇਖਿਓ।
ਇੱਥੇ ਧਰ।
ਬਹੁਤ ਜੱਗੇ।
ਇੱਥੇ ਧਰ ਲੈ ਇਹਨੂੰ।
ਜੱਗੇ।
ਉਹ ਨਹੀਂ ਹੁੰਦੀ ਜਿਹੜੀ ਰੁਮਾਲੀ ਰੋਟੀ ਉਹ।
ਇੱਥੇ ਧਰ ਲੈ।
ਇੱਕ ਹੁਣ ਇਹਦੇ ਨਾਲ ਦੀ ਹੋਰ ਬਣਾ।
ਉਹ ਯਾਰ, ਜੋ ਬਣ ਜਾ ਮੈਂ ਕਰਦਾ। ਆਹ ਦੇਖ।
ਉਹ ਕਰੇ ਦਾ।
ਕਾਪੀ ਪਈ ਆ ਜਿਹੜਾ ਉਹ ਨਹੀਂ ਹੈਗਾ।
ਕੁਰਸੀ ਨਾ ਕੱਢੀ।
ਉਹ ਜਾਈ ਯਾਰ।
ਯਾਰ, ਬੁੜੀਆਂ ਦਾ ਕੰਮ।
ਸੰਭਰ ਦੇ ਦੂਗਾ।
ਰੰਨਾਂ ਵਾਲੇ ਦੇ ਪੱਕਣ ਪਰੌਂਠੇ, ਸਾਡੇ ਇੱਥੇ ਆਲੂ ਵਾਲੇ ਬਣਦੇ ਨੇ।
ਯਾਰ, ਆਟਾ ਜੁੜ ਗਿਆ, ਉਹਦੇ ਮੈਂ ਕਰ ਦੇ, ਸਾਈਡ ਸਾਈਡ ਲਾਈ ਆ।
ਆ ਵਧੀਆ ਬਣੂ ਪਰੌਂਠਾ, ਹੁਣ ਕਿਹਾ ਨੀ ਉਵੇਂ ਬਣੂ।
ਓਏ ਐਵੇਂ ਸਿੱਖ ਗਿਆ ਬਸ।
ਜੱਗਾ ਖੁਸ਼ ਹੋਇਆ।
ਬੁੱਢਿਆਂ ਕੋ
ਜਿਹੜਾ ਦੂਜਾ ਨਾ ਸਵਾਦ ਵੱਧ ਨਾ।
ਮੈਂ ਤਾਂ ਹੋਰ ਗੇਮ ਪੈਣੀ ਇੱਕ ਤੇ ਕੋਈ ਭਰੀ ਵੀ ਪੈਣੀ ਪੈਂਦੀ, ਤੁਹਾਨੂੰ ਪਤਾ ਲੱਗਣਾ।
ਲੋ ਜੀ, ਬਣ ਗਿਆ ਪਰੌਂਠਾ ਆਲੂ ਵਾਲਾ। ਆਜੋ ਪੁੱਤ, ਆਜੋ। ਲੰਗਰ ਸਾਹਿਬ ਬਣ ਰਹੇ ਨੇ, ਲੰਗਰ ਤਿਆਰ ਹੋ ਰਿਹਾ। ਰਾਤ ਦੇ 2 ਵਜੇ ਹੋਏ ਨੇ।
ਆਜੋ ਬੱਚੇ।
ਆਜੋ ਪੁੱਤ, ਆਜੋ, ਆਪਣੇ ਪੱਤਾ ਇਹ ਖਾਣ। ਆਜੋ, ਆਜੋ। ਪੈਸੇ ਨਹੀਂ ਲੈਂਦੇ ਅਸੀਂ, ਅਸੀਂ ਪੈਸੇ ਨਹੀਂ ਲੈਂਦੇ। ਬਸ ਪਿਆਰ ਹੀ ਆ, ਪਿਆਰ ਹੀ ਆ।
ਤੇ ਆਉਣ ਲੱਗੇ।
ਕਰਤੇ ਟੁੱਟ
ਇਹ ਹੌਲੀ ਹੋਣਾ।
ਦੋ ਬੈਚ ਹੋ ਲਈ ਆ।
2 ਤੋਂ 4 ਗੁਰਪ੍ਰੀਤ ਸਿੰਘ।
ਮੜ ਜਾ, ਆ ਜਾ, ਛਿੱਟੀ ਸੁੱਕਾ ਜਿਹਾ ਆਟਾ।
ਨਾ ਲੈ ਕੇ ਲਿਆ। ਓਏ, ਇਹ 'ਚ ਹੀ ਫਿਲਿੰਗ ਕਰ।
ਹਾਂ ਹਾਂ, ਦੇਖ ਲੈ ਚੈੱਕ ਕਰਕੇ ਵੀ ਕਿੱਧਰੋਂ ਕੀ ਕਰਨਾ।
ਉਹ ਖਾਣ ਲੱਗੇ ਹੋਏ ਨੇ।
ਕੱਟ ਲੈ।
ਓਏ, ਉਹ ਖਾਣਾ, ਲੜਨਾ ਨਹੀਂ।
ਚੱਕ ਲੈ ਭਾਈ ਮਾਮਾ।
ਚੱਕ ਲਾ, ਟੁੱਟਿਆ ਕੱਟ ਤੇ ਆਹ ਲੜਦੇ।
ਕਿੰਨੇ ਛੇ ਟੁੱਟੇ ਹੋਏ ਯਾਰ ਬਸ।
ਨਾ ਜੱਗੇ ਨੂੰ ਵੇਖ ਓਏ।
ਬਲੌਗਰ ਸਾਹਿਬ ਸਾਡੇ ਪਰੌਂਠੇ ਨੂੰ ਸਹੀ ਕਰਕੇ ਦਿੰਦੇ ਆ।
ਆਟਾ ਲਾ ਲਾ, ਆਟਾ ਲਾ ਲਾ, ਆਟਾ ਲਾ ਲਾ।
ਵਧੀਆ ਆਪ ਵੇਖ ਲੈ।
ਭੱਜ ਗਏ।
ਆਹ ਰੋਟੀਆਂ ਬਣਾਉਣ ਵਾਲੇ ਨੇ।
ਜਿਉਂ ਜਿਉਂ ਸੁਧਾਰ ਹੋਈ ਜਾਂਦਾ ਹੁਣ, ਜਿਉਂ ਜਿਉਂ ਪਰੌਂਠੇ ਘਟੀ ਜਾਂਦੇ ਨੇ, ਹੁਣ ਸੁਧਾਰ ਹੋਈ ਜਾਂਦਾ।
ਇੱਕ ਚੀਜ਼ ਹੋਰ ਕਰਕੇ ਦੇਖੀ।
ਉਹ ਨਹੀਂ ਹੁੰਦਾ, ਪੀੜਾ ਮਾੜਾ ਮੋਟਾ ਕਰਨਾ। ਤੂੰ ਮੇਰੇ ਨਾਲੇ ਗੱਡੀ ਬਾਹਰ ਨਿਕਲ।
ਉਹ ਯਾਰ ਅੱਗ ਮੇਰੇ ਕਿੱਥੇ ਪਈ ਸੀ ਇਹ?
ਇਹ ਸਾਈਕਲ ਦੇ ਉੱਤੇ।
ਨਹੀਂ, ਨਹੀਂ, ਉਹ ਤੇ ਗੈਸ ਤੇ ਮਾਰ ਦੇ ਦੇਣਾ।
ਉਹਦੀ ਲੱਤ ਕਿੱਧਰ ਨੂੰ ਜਾਂਦੀ ਹੈ, ਕਿਸੇ ਦੀ ਲੱਤ ਕਿੱਧਰ ਨੂੰ ਜਾਂਦੀ ਹੈ, ਉਹ
ਝਾੜੂ ਦੀ ਮੁਰਲੀ ਅੱਗੇ ਓਏ।
ਝਾੜੂ ਉਹ ਕੀਮਤ ਪਤਾ ਲੱਗਦੀ ਹੈ ਮੰਮੀ।
ਉਹ ਸੰਘਰਸ਼ ਇਹਨਾਂ ਨੇ ਕੀਤੇ ਨਹੀਂ ਗੇ, ਸੰਘਰਸ਼ ਦੇ ਉਹਦੇ ਨਹੀਂ ਪਤਾ ਲੱਗਦਾ।
ਪਤਾ ਲੱਗਦਾ ਵੀ।
ਗੇਟ ਬੰਦ ਕਰੀਂ ਬਾਬੇ ਯਾਰ, ਗੇਟ ਬੰਦ ਕਰ ਦੇ।
ਉਹ ਅੱਗੇ ਵੀ ਤੇਰਾ।
ਕਿਹੜਾ?
ਉਹ ਸਿੰਗਲ ਹੀ ਰੱਖੋ, ਸਿੰਗਲ ਹੀ। ਹੈਂ? ਉਹ ਸਿੰਗਲ ਹੀ ਰੱਖ ਦੇ ਕਿ ਆਹ ਘੱਟ ਫਿਲਿੰਗ ਸੀਗੀ ਇਹਦੇ, ਦੇਖ ਕਿੰਨਾ ਘੈਂਟ।
ਨਾ ਬੁੱਧੀ ਮਾਰ ਦੀ।
ਐ ਟੋਟੇ ਹੁੰਦੇ ਨੇ ਇਹਦੇ, ਐ ਟੋਟੇ ਤਿਆਰ ਕਰਦੇ ਨੇ।
ਮੋਲੀ ਉਹ ਮੋਲੀ ਹੁਣ ਇਧਰ ਅੱਗੇ ਝਾੜੂ ਲਾ ਦੀ ਕੋਈ ਝਾੜੂ ਲਾ। ਆਹੋ, ਉਹ ਆਈ ਖੰਡ ਪਈ
ਕਰੋ ਕਰੋ, ਪਲੇਟ ਲਵੇ ਕਰੋ।
ਇੱਧਰ ਪਰੌਂਠੇ ਗੁੰਨੇ ਜਾ ਰਹੇ, ਇੱਧਰ ਦਿਖਾ ਦਿੰਦੇ ਆ।
ਕਿਤੇ ਮਾਰਤਾ, ਸਾਫ਼ ਕਰਤਾ।
ਚੱਕੋ ਮੁੰਡਿਓ।
ਇੱਥੇ ਸਾਰੇ
ਸਾਰਾ ਕਰਦੀ ਸਾਫ਼ ਉਹਦੀ।
ਗੱਦਾ ਵੀ ਦਿਖਾ ਦੇ।
ਜੱਗਾ ਕਈ ਵਾਰ ਦਿਖਾਤਾ।
ਸੰਘਰਸ਼ ਉਹਦਾ ਵੱਡਾ।
ਲੈ ਬਈ ਜੱਟਾ, ਚੱਕੋ ਯਾਰ।
ਲੈ ਬਸ ਬਸ ਬਸ, ਬਹੁਤ। ਇਹ ਸਿੰਗਲ ਸਿੰਗਲ ਪਾ ਦੇ।
ਇਹਨੂੰ ਝਾੜੂ।
ਆਹ ਤੇਰਾ ਹੈਲਪਰ ਵੀ ਦਿਖਾ ਦਿੰਦੇ ਆ।
ਉਹ ਬੁੜੀਆਂ ਸ਼ੈਂਪੂ ਜੋੜਦੀ ਹੁੰਦੀ ਨੇ, ਉਹ ਬੜੀ ਦੇਖ।
ਦੇਖੋ ਇੱਧਰ।
ਇਹ ਆਪਾਂ ਖੇਤੀ ਨੂੰ ਲੱਗਿਆ ਹੋਇਆ।
ਐ ਕੋਲੇ ਸੁਧਾਰ ਆਉਂਦਾ, ਆਟਾ ਗੁੰਨਣਾ ਸਿੱਖ ਲਾ, ਬਾਕੀ ਸਭ ਕੁਝ ਚੱਲ ਜੂ।
ਗੱਲ ਪੱਕੀ ਹੈ।
ਆਟਾ ਹੀ ਗੁੰਨਣਾ ਔਖਾ ਬਸ। ਰੋਟੀ ਦਾ ਵਿੰਗੀ ਧੜੀਂਗੀ ਬਣਾ ਕੇ ਕੌਲੀ ਧਰ ਕੇ ਵੀ ਖਾ ਲੇਗਾ।
ਐਂ ਜੇ ਪੂਰਾ ਵਧੀਆ ਵਧੀਆ ਬਣਿਆ।
ਆਇਓ ਆਇਓ, ਪਤਾ ਹੀ ਨਹੀਂ ਗਾਣਾ ਗਲੀ ਗੋਲੀ ਜੇ ਕਹਿੰਦੀ ਹੈ।
ਆਜੋ ਪੁੱਤ ਆਜੋ, ਆ ਮੇਰੇ ਪੁੱਤ ਆਏ ਨੇ। ਮੈਂ ਪੈਸੇ ਨਹੀਂ ਲੈਂਦੀ, ਲੋਕ ਕਹਿੰਦੇ ਨੇ ਪੈਸੇ ਲੈਂਦੇ ਨੇ, ਮੈਂ ਪੈਸੇ ਨਹੀਂ ਲੈਂਦੀ।
ਅੱਜ ਅੱਜ ਮੈਂ
ਹਾਂ।
ਆਜੋ ਆਜੋ, ਇਹ ਤਾਂ ਤੁਹਾਡਾ ਪਿਆਰ ਹੀ ਆ। ਆਲੂ ਦੇ ਪਰੌਂਠੇ ਬਣਾਏ ਨੇ, ਮੈਨੂੰ ਫੋਨ ਕਰਦੇ ਕਰੋ, ਮੈਂ ਕਹਿੰਦਾ ਕੀ ਖਾਣਾ ਹੁੰਦਾ, ਐ ਕਹਿੰਦੀ ਆ।
ਹੂੰ।
ਗਿਆ
ਕੀ ਹੋ ਗਿਆ?
ਉਹ ਬੰਦ ਹੋ ਗਿਆ ਤੇਰਾ ਲੱਗਦਾ।
ਉਹ ਰੈਗੂਲੇਟਰ ਹਲਾ ਦੇ।
ਰੈਗੂਲੇਟਰ
ਰੈਗੂਲੇਟਰ ਬੰਦ ਕੀਤਾ ਬੈਠਾ ਮੈਨੂੰ ਫਰਮ ਯਾਰ ਰੈਗੂਲੇਟਰ ਨੂੰ।
ਓਏ ਓ ਚੱਲ ਵੀ।
ਹਾਂ, ਹੁਣ ਲਾ ਇਹਨੂੰ ਅੱਗ।
ਛੇਤੀ ਮਾਰ।
ਕਰ ਕਰ।
ਹੱਸ ਲਾ, ਉਹ ਭੈਣੇ ਬੰਦਾ ਮੈਂ ਤੇ ਹੱਸ।
ਦੇਖੋ ਜੀ, ਜੋ ਜਿਵੇਂ ਸਾਡਾ ਐਂਡ ਹੋ ਗਿਆ ਪਰੌਂਠੇ ਬਣਾਉਣ ਦਾ, ਉਵੇਂ ਸਿਰਾ ਬਣ ਗਿਆ। ਪਹਿਲਾਂ ਵਾਲਾ ਪਰੌਂਠਾ ਦੇਖ ਲਓ ਸਾਡਾ, ਹੁਣ ਵਾਲਾ ਪਰੌਂਠਾ ਦੇਖ ਲਓ। ਮੇਕਿੰਗ ਆ ਜੱਗਾ।
ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਚਿੱਟਿਆਂ ਬਾਜਾਂ ਵਾਲਿਆ ਸਤਿਗੁਰਾ, ਰੱਖਿਓ ਬਿਰਦ ਬਾਣੇ ਦੀ ਲਾਜ। ਚਿੱਤੋ ਗੁਪਤੋ ਸ਼ਹੀਦੋ ਸਿੰਘੋ, ਸਰਬੱਤ ਪੰਥ ਖਾਲਸੇ ਜੀ ਕੋ ਸਤਿ ਸ੍ਰੀ ਅਕਾਲ। ਸਰਬੱਤ ਪੰਥ ਖਾਲਸੇ ਜੀ ਕੋ ਸਤਿ ਸ੍ਰੀ ਅਕਾਲ। ਤੇਰਾ ਪਿਆਰਾ ਖਾਲਸਾ ਜਪੇ ਸਦਾ ਅਕਾਲ, ਅਕਾਲ, ਅਕਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਲੋ ਜੀ, ਰਾਤ ਦੇ ਹੋ ਗਏ 3:30। ਇੱਧਰ ਗੇੜਾ ਮਾਰਨਾ, ਇਹ ਭੱਠੀਆਂ ਭੁੱਠੀਆਂ ਪਈਆਂ ਨੇ ਨਾ, ਸਮਾਨ ਦੇਖਣ ਆਏ ਸੀਗੇ। ਚੱਲਦੇ ਆ ਉੱਧਰ ਹੀ। ਅੱਗ ਚੱਲਦੀ ਆ, ਇੱਧਰਲਾ ਗੇਟ ਵੀ ਬੰਦ ਆ। ਯਾਰ ਨਿਗਾਹ ਜਿਹੀ ਤਾਂ ਮਾਰਨੀ ਪੈਂਦੀ ਆ। ਸਾਰਾ ਸਮਾਨ ਖਿੰਡਿਆ ਦਾ ਪਿਆ ਬਾਹਰ ਸਾਰਾ। ਚਲੋ ਜੀ, ਹਾਂ ਬਈ ਗੁਰਜੋਤ ਸਿੰਘ। ਜਾ ਕੇ ਕਰਦੇ ਆ ਗ੍ਰੰਥੀ ਸਿੰਘ ਨੂੰ ਫੋਨ। 3:30 ਹੋ ਗਏ, 4 ਵਜੇ ਦੀ ਰਾਲ ਹੋਊਗੀ। ਚਾਹ ਬਣਾ ਕੇ ਰੱਖਦੇ ਆ। ਪਹਿਲਾਂ ਠਾਲੇ ਚੰਗਾ ਹੋਊ, ਕਿਉਂਕਿ ਇਸ਼ਨਾਨ ਵੀ ਕਰਨਾ ਹੁੰਦਾ। ਚਲੋ ਫਿਰ ਅੱਗੇ ਚੱਲਦੇ ਆ। ਲੋ ਜੀ, ਬਾਬਾ ਜੀ ਨੂੰ ਠਾਲਣ ਚੱਲੇ ਆ। ਖੁੱਲ੍ਹਾ ਹੀ ਹੋਊ ਗੇਟ ਤਾਂ।
ਬਾਬਾ ਜੀ।
ਲੋ ਜੀ, ਧਰਤੀ ਚਾਹ ਬਣਨੀ। ਚਾਹ ਪੱਤੀ ਹੋ ਗਈ ਆ। ਪਾਉਣੇ ਚਾਹ ਪੱਤੀ, ਕਰਦੇ ਆ ਤਿਆਰ ਚਾਹ। 3:30। ਲੋ ਜੀ, ਚਾਹ ਲੱਗ ਗਈ ਰਿੱਝਣ। 10 ਕੁ ਮਿੰਟ ਹੋਰ ਰਿਝਾਉਂਦੇ ਆ।
ਕਬੀਰ ਚਰਨ ਕਮਲ ਕੀ ਮੌਜ ਕੋ, ਕਹਿ ਕੈਸੇ ਉਨਮਾਨਾ।
ਕਹਿਬੇ ਕੋ ਸੋਭਾ ਨਹੀਂ, ਦੇਖਾ ਕੀ ਪਰਵਾਨਾ।
ਲੋ ਜੀ, ਕਬੀਰ ਜੀ ਦੀ ਬਾਣੀ ਚੱਲਦੀ ਆ ਥੱਲੇ। ਅਸੀਂ ਲੱਗੇ ਆ ਕੰਮ ਕਰਨ ਹੁਣ। ਮਿਰਚਾਂ ਧੋ ਗਈਆਂ, ਆਲੂ ਕੱਢ ਲਏ ਬਾਹਰ। ਕੰਮ ਕਰਨਾ ਆਪਾਂ। ਲੋ ਜੀ, ਚੱਲੇ ਆਂ ਘਰੇ, ਬਾਕੀ ਵਲੌਗ ਆ ਕੇ ਬਣਾਵਾਂਗੇ। ਤੇ ਆਹ ਵਲੌਗ ਦੀ ਇੱਥੇ ਹੀ ਕਰਦੇ ਐਂਡ। ਵਧੀਆ ਲੱਗਿਆ ਚੈਨਲ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ। Say hello guys, welcome back to my new vlog. ਤੇ ਟਾਈਮ ਹੋ ਗਿਆ 9:30 ਤੇ ਆਪਾਂ ਚੱਲੇ ਗੁਰਦੁਆਰਾ ਸਾਹਿਬ। 8:30 ਉੱਠ ਗਏ, ਨਹਾ ਨੂਹ ਕੇ ਤਿਆਰ ਹੋ ਗਏ ਦੁਬਾਰਾ ਤੇ ਚੱਲੇ ਆਂ ਗੁਰਦੁਆਰਾ ਸਾਹਿਬ। ਭੋਗ ਪੈ ਰਹੇ ਨੇ ਹਜੇ ਤੇ ਫਿਰ ਤੁਹਾਨੂੰ ਤੋਂ ਜਾ ਕੇ ਡੈਕ ਵੀ ਚੱਕ ਲੈਣ, ਡੀਜੇ ਦੋ ਦੋ ਕੁ ਹੋਣਗੇ, ਟੌਪ ਹੋਣਗੇ ਤੇ ਐਂਪਲੀਫਾਇਰ ਜਿਹਾ ਹੋਊਗਾ ਤੇ ਉਹ ਉਹਦੇ ਵਾਸਤੇ, ਅੱਡੇ ਵਾਸਤੇ ਲੰਗਰ ਲਾਉਣਾ ਜਦੋਂ ਉੱਥੇ ਚਾਹੀਦਾ ਆਪਾਂ ਨੂੰ। ਤੇ ਬਾਕੀ ਚੱਲਦੇ ਹਾਂ ਜਾ ਕੇ ਗੁਰਦੁਆਰਾ ਸਾਹਿਬ, ਦੇਖਦੇ ਹਾਂ ਕਿੰਨਾ ਕੁ ਤਿਆਰੀ ਹੋਈ ਹੈ। ਹਾਂ। ਲਾਈਟ ਹੈ ਨਹੀਂ ਜੀ, ਮੱਥਾ ਟੇਕਣ ਵਾਲੇ ਆਈ ਜਾਂਦੇ ਨੇ।
ਲੋ ਜੀ, ਆਪਾਂ ਆ ਗਏ ਡੀਜੇ ਲੈਣ ਤੇ ਜਾ ਕੇ ਪਿੰਡ ਲਾਵਾਂਗੇ। ਧਨੋ ਤੋਂ ਮੈਂ ਤੇ ਅੰਮ੍ਰਿਤ ਡੀਜੇ ਲੈਣ ਆਏ ਆ।
ਸਭ ਕੁਝ ਕਰਦਾ ਏ।
ਇਹ ਵੀਰਾ ਲੜੀਆਂ ਵੀ ਲਾਉਂਦਾ ਤੇ ਡੀਜੇ ਆਣ ਵੀ ਮਿਲ ਜਾਂਦਾ।
ਇਲੈਕਟ੍ਰੋਨਿਕ ਸਮਾਨ ਵੀ ਆ ਮੁੰਡੇ ਕੋਲ, ਡੀਜੇ ਦਾ ਕੰਮ ਵੀ ਆ, ਲਾਈਟਾਂ ਦਾ ਕੰਮ ਵੀ ਆ, ਲੜੀਆਂ ਦਾ। ਧਰਵਿੰਦਰ ਸਿੰਘ ਨਾਂ ਮੁੰਡੇ ਦਾ। ਨੰਬਰ ਹੈਗਾ 88475 43 815।
ਆ ਬਾਈ ਦਾ ਨੰਬਰ ਆ।
ਇਹ ਆ ਮੁੰਡਾ ਧਰਵਿੰਦਰ।
ਵੀਰੇ, ਇਹਨੂੰ ਜ਼ਿਆਦਾ ਮਗਰ
ਮੂਹਰੇ ਰੱਖ ਲਾ, ਮੂਹਰੇ ਰੱਖ ਲਾ। ਆਹ ਇਹਨੂੰ ਮਗਰ ਨੂੰ ਕਰਦੇ ਨੇ। ਖੜ ਜਾ। ਸਮਾਨ ਹੋ ਗਿਆ ਜੀ, ਲੱਦ ਲਿਆ, ਮੋਟਰਾਂ ਕਰਦੇ ਗਾਹਾਂ, ਭੋਗ ਵੀ ਪੈਣ ਵਾਲੇ ਨੇ। ਆ ਟਈਆ ਘੁੰਮ ਗਿਆ ਆ, ਜੋੜ ਗਿਆ ਇਹਨੂੰ। ਲੋ ਜੀ, ਹੋ ਗਿਆ ਕਨੈਕਟ। ਇਹਦਾ ਵੀ ਚੱਕਾ ਜਵਾਬ ਦੇ ਜੀ ਆ ਮੂਹਰੇ ਦੇਖ। ਸਮਾਨ ਚੱਕ ਕੇ ਲਿਆਉਣੇ, ਉਧਰ ਗਾਣੇ ਤੇ ਚਲਾਤੇ ਸ਼ਬਦ।
ਪਹਿਲਾ ਸਬਸਕ੍ਰਾਈਬਰ ਸੀ ਜੀ ਇਹ ਮੁੰਡਾ, ਦੇਖ ਲਓ। 2-3 ਮਹੀਨੇ ਪਹਿਲਾਂ ਮਿਲਣ ਆਇਆ ਸੀ।